ਅੱਜ ਦਾ ਮਨੁੱਖ ਇੰਨਾ ਨਾ ਸ਼ੁਕਰਾ ਹੋ ਗਿਆ ਹੈ ਕਿ ਜਿਸ ਪਰਮਾਤਮਾ ਨੇ ਇਹਨੂੰ ਇੰਨੀਆਂ ਦਾਤਾਂ ਦਿੱਤੀਆਂ, ਇੰਨਾ ਕੁਝ ਦਿੱਤਾ, ਉਸ ਪਰਮਾਤਮਾ ਨੂੰ ਕਦੇ ਚੇਤੇ ਨਹੀਂ ਕਰਦਾ, ਕਦੇ ਉਹਦੇ ਸ਼ੁਕਰ ਵਿੱਚ ਜੁੜਿਆ ਨਹੀਂ। ਸਤਿਗੁਰੂ ਜੀ ਕਹਿੰਦੇ, ਜਿਸ ਪਰਮਾਤਮਾ ਨੇ ਤੈਨੂੰ ਤਨ ਦਿੱਤਾ, ਤੈਨੂੰ ਧਨ ਦਿੱਤਾ, ਤੈਨੂੰ ਸੰਪਤੀ ਜਾਇਦਾਦ ਦਿੱਤੀ, ਸੁੰਦਰ ਘਰ ਦਿੱਤਾ, ਖੁਸ਼ੀਆਂ ਦਿੱਤੀਆਂ, ਹੇ ਜੀਵ, ਉਸ ਪਰਮਾਤਮਾ ਦਾ ਸ਼ੁਕਰ ਵੀ ਕਰ, ਉਸ ਪਰਮਾਤਮਾ ਦੇ ਨਾਲ ਵੀ ਜੁੜ। ਮਹਾਰਾਜ ਕਹਿੰਦੇ, ਤਨ ਧਨ ਸੰਪੈ ਸੁਖ ਦੀਓ, ਅਰ ਜਿਹ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਆਪਾਂ ਦੇਖਦੇ ਹਾਂ ਦੁਨੀਆ ਦੇ ਅੰਦਰ ਕੋਈ ਕਿਸੇ ਸਮੇਂ ਤੇ ਬੰਦੇ ਨੂੰ ਕੋਈ ਨਿੱਕਾ ਜਿਹਾ ਗਿਫਟ ਵੀ ਦੇਵੇ ਨਾ, ਤੇ ਦਿੱਤਾ ਹੋਇਆ ਗਿਫਟ ਜਦੋਂ ਸਾਹਮਣੇ ਆਉਂਦਾ ਹੈ ਤੇ ਦੇਣ ਵਾਲਾ ਸਾਨੂੰ ਚੇਤੇ ਆ ਜਾਂਦਾ ਹੈ, ਫਲਾਣੇ ਬੰਦੇ ਨੇ ਫਲਾਣੇ ਸਮੇਂ ਮੈਨੂੰ ਇਹ ਗਿਫਟ ਦਿੱਤਾ। ਤੇ ਜਿਸ ਪਰਮਾਤਮਾ ਨੇ ਇਹ ਸੁੰਦਰ ਸਰੀਰ ਦਿੱਤਾ, ਇਹ ਮਨੁੱਖਾ ਜਨਮ ਦਿੱਤਾ ਬੰਦਿਆ, ਉਹਦਾ ਵੀ ਸ਼ੁਕਰ ਕਰਿਆ ਕਰ, ਉਸ ਪਰਮਾਤਮਾ ਨੂੰ ਵੀ ਚੇਤੇ ਕਰਿਆ ਕਰ, ਉਹਨੂੰ ਭੁਲਾ ਨਾ। ਸੋ ਕਿਉ ਬਿਸਰੈ ਜਿਨ ਜੀਵਨ ਜੀਆ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਜਿਸ ਪਰਮਾਤਮਾ ਨੇ ਤੈਨੂੰ ਸਭ ਕੁਝ ਦਿੱਤਾ ਹੈ, ਜਿਹਦੇ ਕੋਲ ਸੱਚੀ ਸੱਚ ਜਾਣਿਆ ਵੀ ਆ ਸਰੀਰ ਤੰਦਰੁਸਤ ਹੈ ਨਾ, ਅਰੋਗ ਦੇਹੀ ਹੈ, ਉਹਨੂੰ ਤੇ ਪਰਮਾਤਮਾ ਦਾ ਵਾਰ-ਵਾਰ ਸ਼ੁਕਰ ਕਰਨਾ ਚਾਹੀਦਾ। ਨਹੀਂ ਤੇ ਬਥੇਰੀ ਦੁਨੀਆ ਗੁਰਮੁਖੋ ਹਸਪਤਾਲਾਂ ਦੇ ਬੈੱਡਾਂ ਤੇ ਤੜਫ ਰਹੀ ਏ, ਕੋਈ ਤਰਲੇ ਲੈ ਰਿਹਾ ਮੈਨੂੰ ਤੰਦਰੁਸਤੀ ਮਿਲ ਜਾਏ। ਮਹਾਰਾਜ ਕਹਿੰਦੇ, ਜਿਹ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵਹੁ ਤਿਸ ਰਾਮ ਸਨੇਹੀ। ਉਸ ਪਰਮਾਤਮਾ ਦੇ ਨਾਲ ਜੁੜ, ਉਹਦਾ ਸ਼ੁਕਰ ਕਰ।